ਫੈਮਿਲੀਜ਼ ਨੂੰ ਉਹਨਾਂ ਨੂੰ ਇੰਨਾ ਆ ਵਿਸ਼ਵਾਸ ਦਿਵਾਇਆ, ਉਹਨਾਂ ਦੀ ਡਿਮਾਂਡ ਨਹੀਂ ਸੀ ਕਿ ਉਹ ਕਹਿੰਦੇ ਸੀ ਤੁਸੀਂ ਇੱਥੇ ਉਹ ਸਿਰਫ
ਇਹ ਪਰਿਵਾਰ ਦੀ ਕੋਈ ਗੱਲਬਾਤ ਹੋਈ ਸੀ ਪ੍ਰਸ਼ਾਸਨ ਨਾਲ ਉਦੋਂ, ਜਿੱਦਾਂ ਤੋਂ ਬਾਰ-ਬਾਰ ਪਰਿਵਾਰ ਕਹਿ ਰਹੇ ਸੀ ਕਿ ਸਾਨੂੰ ਮਿਲਾਉਣ ਦਾ ਵਾਅਦਾ ਕੀਤਾ ਗਿਆ ਸੀ?
ਇਹਨਾਂ ਆਪੇ ਉਹ ਪਰਿਵਾਰ ਤੇ ਐਕਚੁਅਲ ਆਏ ਸੀਗੇ ਵੀ ਢਾਈ ਢਾਈ ਸਾਲਾਂ ਬਾਅਦ ਇਹਨਾਂ ਨੂੰ ਲੈ ਕੇ ਆ ਰਹੇ ਆ। ਜ- ਮਤਲਬ ਜੇਲ੍ਹ ਤੋਂ ਪਹਿਲੇ ਦੋ ਦੋ ਕੁ ਵਾਰੀ ਇਹਨਾਂ ਦੀ ਸ਼ਾਇਦ ਅਹ, ਮੰਨ ਲਓ ਇਨ ਪਰਸਨ ਆਏ ਆ ਕੋਰਟ ਦੇ ਵਿੱਚ, ਤੇ ਉਹਨਾਂ ਨੂੰ ਇਹ ਉਹ ਪਰਿਵਾਰ ਤੇ ਆਏ ਸੀ ਆਪਣੇ ਵਕੀਲ ਸਾਹਿਬਾਨਾਂ ਨੂੰ ਮਿਲਣ ਲਈ, ਆਪਣੀ ਪ੍ਰੋਸੀਡਿੰਗ ਦੇਖਣ ਲਈ ਵੀ ਕੀ ਹੋ ਰਿਹਾ ਕੇਸ ਦਾ। ਇਹਨਾਂ ਆਖਿਆ ਕੋਈ ਨਹੀਂ, ਤੁਹਾਨੂੰ ਮਿਲਾ ਦਿੰਦੇ ਹਾਂ। ਤੁਸੀਂ ਪਹਿਲੋਂ ਤੇ ਇਹਨਾਂ ਨੇ ਸੀਲ ਕਰਤਾ ਏਰੀਆ, ਕਿਸੇ ਵਕੀਲ ਸਾਹਿਬਾਨ ਨੂੰ ਜਾਣ ਦੀ ਇਜਾਜ਼ਤ ਨਹੀਂ ਸੀ, ਮਤਲਬ ਰਿਸਟ੍ਰੇਨ ਕੀਤਾ ਗਿਆ। ਬਾਅਦ ਵਿੱਚ ਇਹਨਾਂ ਨੂੰ ਕਿਹਾ ਤੁਹਾਨੂੰ ਮਿਲਾ ਦਿੰਦੇ ਆ, ਤੇ ਜੇ ਨਹੀਂ ਮਿਲਾਉਣਾ, ਤੁਸੀਂ ਕਾਨੂੰਨ ਦੇ ਵਿੱਚ ਨਹੀਂ ਹੈਗੇ, ਬਟ ਤੁਸੀਂ ਕਹਿ ਸਕਦੇ ਕਾਨੂੰਨ ਇਜਾਜ਼ਤ ਨਹੀਂ ਦਿੰਦਾ, ਅਸੀਂ ਨਹੀਂ ਮਿਲਾ ਸਕਦੇ। ਬਟ ਇਹ ਇਹ ਕਹਿਣਾ ਵੀ ਤੁਸੀਂ ਜੋ ਕਰਨਾ ਕਰ ਲਓ, ਅਹ ਤੁਸੀਂ ਪੈਸੇ ਇਕੱਠੇ ਕਰ ਲਏ ਆ, ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਇਹ ਸਟੇਟਮੈਂਟ ਦਿੱਤੀ ਹਰਪਾਲ ਸਿੰਘ।
ਅੱਗ ਲਾਈ ਹੋਈ ਆ।
ਹਾਂ, ਅੱਗ ਲਾਈ ਹੋਈ।